ਤੋਂ ਨਾਮ ਵਾਹੇ ਗੁਰੂwidehatਨਾ ਗੁਰੂwidehatਨਾ ਵਾਹੇ ਗੁਰੂwidehatਨਾ ਨਾਮ ਆਏ ਗੁਰੂ ਪਾਲ ਕੀ ਚੱਲੀ ਏ ਕਿਹੜੇ ਪਿੰਡ ਤੋਂ ਲੈ ਕੇ ਆ ਗੁਰੂ ਸਾਹਿਬ ਇਹ ਮਹਾਰਾਜ ਮਾਤਮ ਦਾ ਪਿੰਡ ਤੋਂ ਲੈ ਕੇ ਆ ਰਹੇ ਨੇ ਇਹ ਮਹਾਰਾਜ ਸੂਬੇਗੇ ਜੀ ਤੇ ਪਾਣੀ ਬਹੁਤ ਜ਼ਿਆਦਾ ਵਧ ਰਿਹਾ ਹੈ ਇਹਦੇ ਇਹ ਕਿਦਰ થી ਸਿੰਘ ਸਭਾ ਤੋਂ ਦੋਵਾਰਾ ਪਾਰਟਿਸਪੈਂਟ ਲੈ ਆਇਆ ਹੈ ਕਿਹੜੇ ਪਿੰਡ ਦੇ ਹੈ ਇਹ ਪਿੰਡ ਮਾਤੂ ਨਗਰ ਮਾਤੂ ਨਗਰ ਪਿੰਡ ਤੋਂ ਆ ਰਹੇ ਹਾਂ ਹਾਂ ਜੀ ਉਹ ਦਰਵਾਦ ਸਾਹਿਬ ਕਿੱਥੇ ਲੈ ਕੇ ਜਾਓਗੇ ਇਹ ਬਾਜਲ ਕਾ ਜਾਣਗੇ ਜੀ ਫਾਇਲ ਕਾ ਜਾਣਗੇ ਕਿਹੜੇ ਗੁਰਦੁਆਰਾ ਸਾਹਿਬ ਜਾਣਗੇ ਇਹ ਸਿੰਘ ਸਭਾ ਗੁਰਦੁਆਰਾ ਸਾਹਿਬ ਜਾਣਗੇ ਵਾਈਕੂ ਜੀ ਦਾ ਖਾਲਸਾ ਵਾਈਕੂ ਜੀ ਕੀ ਫੁੱਟੇ ਜੀ ਸਰਦਾਰ ਹਰਜਿੰਦਰ ਸਿੰਘ ਜੀ ਧਰਮਿਕ ਸ਼ਹੀਦਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਆਦੇਸ਼ ਅਨੁਸਾਰ ਵੱਖ-ਵੱਖ ਪੰਜਾਬ ਦੇ ਇਲਾਕਿਆਂ ਦੇ ਵਿੱਚ ਜਿਵੇਂ ਹੜਾ ਦੀ ਆਫਤ ਬਣੀ ਹੋਈ ਹੈ ਉਸ ਆਫਤ ਮੁਕਕਦਿਆਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਸ਼ਾ ਮਹਾਰਾਜ ਦੇ ਸ਼ਰਕੇ ਥਾਵਾਂ ਦੇ ਤੋਂ ਚਾਹੁੰਦੇ ਲਈ ਜਿਹੜੀ ਹੈ ਦਾਸਾਂ ਦੀ ਰਾਤ ਦੀ ਪਿੱਛੇ ਟੀਮ ਸਾਰਿਆਂ ਦੀ ਸੇਵਾ ਲੱਗੀ ਹੋਈ ਹੈ ਇਸ ਟਾਈਮ ਇਸ ਸਮੇਂ ਤੱਕ ਅਸੀਂ ਇਸ ਤੋਂ ਪਹਿਲਾਂ ਵੱਖ-ਵੱਖ ਨਗਰਾਂ ਦੇ ਵਿੱਚ ਸੂਪੇ ਇਕੱਤਰ ਕਰਕੇ ਸ਼ਰਕੇ ਥਾਵਾਂ ਦੇ ਉੱਪਰ ਜਿਹੜੇ ਪੰਚਾਇਤ ਜਾ ਰਹੇ ਨੇ